ਪੰਜਾਬ ਦਾ ਪੁੱਤ ਜਿਹੜਾ ਇਸ 40 ਸੌ ਹਸਪੀਟਲ ਦੇ ਵਿੱਚ ਦਾਖਲ ਹੈ ਬੜਾ ਦੁਖੀ ਹੈ ਰਾਤ ਦਾ ਵੀ ਮਨ ਬਹੁਤ ਦੁਖੀ ਹੈ ਪਰ ਉਸ ਖੁਦਾ ਅਗੇ ਬਸ ਨਹੀਂ ਚੱਲਦਾ ਪਰ ਫਿਰ ਵੀ ਅਸੀਂ ਸਾਰੇ ਯਤਨ ਕਰਕੇ ਇਕੱਠੇ ਹੋ ਕੇ ਇੱਕ ਭਾਵਨਾ ਲੈ ਕੇ ਅਸੀਂ ਪਹਿਲਾਂ ਗੁਰਦੁਆਰਾ ਅੰਬ ਸਾਬ ਗਏ ਸੀ ਤੇ ਉੱਥੇ ਅਰਦਾਸ ਕੀਤੀ ਹੈ ਮਹਾਰਾਜ ਦੇ ਚਰਨਾਂ 'ਚ ਕਿਉਂਕਿ ਜਿੱਥੇ ਦਵਾਈ ਕੰਮ ਨਹੀਂ ਚੱਲਦੀ ਉੱਥੇ ਦਵਾਈ ਕੰਮ ਜ਼ਰੂਰ ਕਰਦੀ ਹੈ ਤੇ ਅਸੀਂ ਇਸ ਮਕਸਦ ਦੇ ਤਹਿਤ ਸਾਰੇ ਇੱਥੇ ਰਲ ਕੇ ਪਹੁੰਚੀਆਂ ਦੀ ਤੇ ਅਸੀਂ ਖੁਦਾ 기 ਅਰਦਾਸ ਕਰਦੇ ਪਰਿਵਾਰ ਨੂੰ ਮਿਲੇ ਆ ਉਹਨਾਂ ਦੀ ਵਾਈਫ ਨੂੰ ਮਿਲੇ ਆ ਤੇ ਉਹ ਸਾਰੇ ਕਹਿ ਰਹੇ ਨੇ ਵੀ ਠੀਕ ਨੇ ਠੀਕ ਨੇ ਕਿਉਂਕਿ ਪੋਜ਼ਿਟਿਵ ਮਿਟੀ ਲੈ ਕੇ ਹੀ ਚੱਲ ਹੋਣਾ ਕਿਉਂਕਿ ਜੇ ਐਦਾਂ ਕਰਾਂਗੇ ਆਪਾਂ ਮੰਨਣਾ ਤਾਂ ਫਿਰ ਮੰਨ ਨੂੰ ਜ ਡੋਲ ਗੇਰਾਗੇ ਤੇ ਡਿਗੜਾਣਾ ਸੋ ਅਸੀਂ ਅਰਦਾਸ ਹੀ ਅਰਦਾਸ ਜਿਹੜੀ ਬੰਦੇ ਨੂੰ ਪੋਜ਼ਿਟਿਵ ਕਰਦੀ ਹੈ ਤੇ ਅਸੀਂ ਖੁਦਾ ਦੇ ਚਰਨਾ ਅੱਗੇ ਭਰੋਸਾ ਰੱਖ ਕੇ ਸਾਰਿਆਂ ਨੇ ਅਰਦਾਸ ਕੀਤੀ ਹੈ ਤੇ ਸਾਨੂੰ ਉਮੀਦ ਹੈ ਕਿ ਮਾਰਾ ਸਾਡੀ ਜਰੂਰ ਸੁਣੇਗਾ ਤੇ ਬਾਕੀ ਕਿੰਨੀ ਦੁਨੀਆ ਹੀ ਜਿਹੜੀ ਜਿੱਥੇ-ਜਿੱਥੇ ਵੱਸਦੀ ਇਨਸਾਨੀ ਜਿਨ੍ਹਾਂ ਦੇ ਅੰਦਰ ਹੈ ਉਹ ਸਾਰੇ ਹੀ ਖੈਰ ਮੰਗ ਰਹੇ ਨੇ ਕਿ ਅਸੀਂ ਸਾਰੇ ਉਸੇ ਤਰ੍ਹਾਂ ਪੱਜ ਹਾਲਾਂਕਿ ਦੇਖੋ ਜੀ ਡਾਕਟਰ ਨੇ ਮੈਡੀਕਲ ਵੀ ਤਾਂ ਉਹਨੂੰ ਦੱਸਣਾ ਹੋਊਗਾ ਕਿ ਪਰਿਵਾਰ ਨਾਲ ਤੁਹਾਡੀ ਗੱਲ ਹੋਈ ਹੈ ਭੈਣ ਜੀ ਨਾਲ ਤੁਹਾਡੀ ਗੱਲ ਹੋਈ ਹੈ ਜੁੰਟ ਦੀ ਵਾਈਫ ਨਾਲ ਤਾਂ ਉਹ ਤੋਂ ਉਹਨਾਂ ਤੇ ਗੱਲਬਾਤ ਤੋਂ ਨੇ ਕੁਝ ਦੱਸਿਆ ਕਿ ਡਾਕਟਰ ਕੀ ਕਹਿ ਰਿਹਾ ਕੋਈ ਥੋੜਾ ਬਹੁਤ ਗਰੁੱਪ ਕੋਈ ਐਕਟੀਵਿਟੀ ਨਜ਼ਰ ਆਈ ਨਹੀਂ ਦੇਖੋ ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ ਵੀ ਠੀਕ ਹੈ ਹੁਣ ਥੋੜਾ ਫਰਕ ਹੈ ਥੋੜਾ ਫਰਕ ਹੈ ਵੀ ਤੁਸੀਂ ਅਰਦਾਸ ਕਰੋ ਬਸ ਕਿਉਂਕਿ ਅਰਦਾਸ ਹੀ ਵੱਡੀ ਆਸ ਹੈ ਜੀ ਇਹ ਆਸਾਂ ਦੀ ਵੱਡੀ ਜਿਵੇਂ ਕਹਿੰਦੇ ਨਾ ਗੁਰਬਾਣੀ ਦਾ ਪਾਵਨ ਸ਼ਬਦ ਵੀ ਅਵਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ ਨਾਨਕ ਜੋਰ ਗੋਵਿੰਦ ਦਾ ਪੂਰਨ ਗੁਣਤਾਸ ਕਹਿੰਦੇ ਮਨਜ਼ੂਰ ਕਰਤਾ ਹੈ ਖੁਦਾ ਅਰਦਾਸ ਜਦ ਦਿਲ ਸੇ ਹੁੰਦੀ ਹੈ ਮੁਸ਼ਕਲ ਤਾਂ ਇਹ ਹੀ ਹੈ ਇਹ ਬੜੀ ਮੁਸ਼ਕਲ ਸੇ ਹੁੰਦੀ ਹੈ ਵੀ ਬਹੁਤ ਮੁਸ਼ਕਲ ਨਾਲ ਹੁੰਦੀ ਹੈ ਅਰਦਾਸ ਪਰ ਇਹ ਵੀ ਜੇ ਕੋਈ ਭਾਵਨਾ ਲੈ ਕੇ ਦੇਖੋ ਆਪਣੇ ਘਰਾਂ ਲਈ ਆਪ ਦੇ ਘਰਦਿਆਂ ਲਈ ਤੇ ਦੁਨੀਆ ਅਰਦਾਸ ਕਰਦੀ ਆ ਪਰ ਵਿਲੱਖਣ ਉਹੀ ਇਨਸਾਨ ਇਨਸਾਨੀਅਤ ਵਾਲੇ ਹੋਣਗੇ ਜਿਨ੍ਹਾਂ ਜਿਹੜੇ ਕਿਸੇ ਲਈ ਅਰਦਾਸ ਕਰਦੇ ਨੇ ਖੈਰ ਕਿਸੇ ਲਈ ਮੰਗਦੇ ਨੇ ਸੋ ਅਸੀਂ ਅੱਜ ਅੱਗੇ ਇਹ ਵੀ ਅਰਦਾਸ ਕਰਕੇ ਸਾਰੇ ਆਏ ਆ ਕਿ ਸਾਡੇ ਪੰਜਾਬ ਦੇ ਪੁੱਤਰ ਆਜਵੀਰ ਜਵੰਦਾ ਨੂੰ ਜਿਹੜਾ ਇਹ ਮਾਲਕ ਤੁਸੀਂ ਤੰਦਰੁਸਤੀ ਦੀਆਂ ਦਾਤਾਂ ਜਿਹੜੀਆਂ ਬਖਸ਼ੋ ਤਾਂ ਕਿ ਉਹ ਆਪਣੇ ਜਿੱਥੇ ਇੱਕ ਕਿੱਥੇ ਭੈਣ ਦਾ ਘਰ ਵਾਲਾ ਤੇ ਉੱਥੇ ਕਿਸੇ ਧੀ ਦਾ ਪਿਓ ਵੀ ਹੈ ਤੇ ਉੱਥੇ ਤੇ ਇਹਨਾਂ ਸਾਰਿਆਂ ਤੌਰ ਉੱਪਰ ਹੈ ਜਿਹੜਾ ਕੋਈ ਪਹਿਲਾ ਪੰਜਾਬ ਦਾ ਪੁੱਤ ਵੀ ਹੈ ਜਿਹੜਾ ਪੰਜਾਬੀਅਤ ਨੂੰ ਲੈ ਕੇ ਜਿਹੜਾ ਹੈ ਗੀਤਾਂ ਰਾਹੀਂ ਸੋਣੇ ਗੀਤਾਂ ਰਾਹੀਂ ਸੱਭਿਆਕ ਗੀਤਾਂ ਰਾਹੀਂ ਜਿਹੜਾ ਪੰਜਾਬ ਦੀ ਸੇਵਾ ਕਰ ਰਿਹਾ ਹੈ ਤੇ ਜਿੱਥੇ ਪੰਜਾਬ ਨਾਲ ਜਿਹੜਾ ਹੱਥ ਜੀ